ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਸਰ ਯੂ ਯੂ ਮੇਡ ਅਸ ਆਲ ਵੈਰੀ ਪ੍ਰਾਊਡ ਇਟਸ ਵੀ ਆਰ ਬੜਾ ਮਾਨ ਹੈ ਤੁਹਾਡੀ ਜਦੋਂ ਮੈਂ ਖਬਰ ਪੜੀ ਸੁਣੀ ਦੈਟ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ ਦੈਟ ਐਜੂਕੇਸ਼ਨ ਅਮੇਜ਼ਿੰਗ ਸੋ ਯੂ ਆਰ ਟੂ ਸੀ ਯੂ ਆਰ ਬੌਰਨ ਇਨ ਲੁਧਿਆਣਾ ਹਾਂਜੀ ਐਂਡ ਅੱਛਾ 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 ਮੈਂ ਤੇ ਕੀ ਆਪਣਾ ਬਾਲੇ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਮੇਰੇ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿਥੋਂ ਕਿਤੇ ਤਾਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਤਾਮਿਲਨਾਡੂ ਜਾਣ ਲਈ ਸਾਨੂੰ ਇੱਕ ਕੋਲ ਸੀਗਾ ਜੀ ਕਿਉਂਕਿ ਮੈਨੂੰ ਜਦ ਵਾਪਸ ਆ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੋਈ ਮਿਲਿਆ ਨਹੀਂ ਮੇਰੇ ਕੋਲ ਨੇ ਮੈਨੂੰ ਸੁਜੈਸਟ ਕੀਤਾ ਫੇ ਮੈਂ ਉਹਦਾ ਚੰਨੀ ਚਲਾ ਗਿਆ ਤੇ ਉੱਧਰ ਮੈਨੂੰ ক্রিকেট ਖੇਡਿਆ ਮੈਂ 6-7 ਸਾਲ ਤੋ ਹੈਗਾ ਉਥੇ ਹਾਂ ਹਾਂ ਇਹਦਾ ਕਿਤੇ ਅੱਜ ਮੈਨੂੰ ਮੌਕਾ ਮਿਲਿਆ ਨਹੀਂ ਨਹੀਂ ਬਹੁਤ ਕੁਝੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜਰੂਰ ਦਿੰਦੇ ਆ ਔਰ ਥੋਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹੁਣ ਟਮਿਲੀਆਂ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਦਨ ਸਭ ਆ ਗਿਆ ਤੇ ਹੁਣ ਉਹਨਾਂ ਦਾ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡ ਦੇ ਟਿਕ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਵੀ ਕਾਰ ਰੈਲਿੰਗ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਮਿਲਨਾਡੂ ਤੋਂ ਸੀ ਕੋਮਪੇਟੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਵਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂਜੀ ਸੋ ਨਹੀਂ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬਟ ਗੁਰੂ ਸਾਹਿਬ ਮੇਰ ਬਖਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬਕਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕਣਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਦਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਬਤ ਸੂਰਤ ਵੇਖ ਕੇ ਖੁਸ਼ੀ ਹੋ ਜਾਂਦੀ ਹੈ ਮਨ ਨੂੰ ਥੈਂਕ ਯੂ ਜੀ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਐਂਡ ਯੂ ਆਰ ਅ ਫਾਸਟ ਬੋਲਰ ਹੈਵ ਬੀਨ ਟੋਲਡ ਹਾਂ ਜੀ ਸਰ ਬਸ ਔਰ ਚੱਕ ਦਿਓ ਫਟੇ लवली कंग्रेचुलेशन ऑल द बेस्ट थोड़े आई वाल अरदास करा गे लवली ऑल द बेस्ट गुरु साहब कृपा कर वाहगुरु जी का खालसा वाहिगुरु जी की फतेह जी थैंक यू गॉड ब्लेस यू